ਪਿਤਾ ਕਲਿਆਣ ਦਾਸ ਨੂੰ ਸੋਚਿਆ, ਜਵਾਨ ਹੋ ਗਿਆ, ਵਿਆਹ ਕਰਾ ਦਈਏ, ਜ਼ਿੰਮੇਵਾਰੀ ਸੰਭਾਲੇਗਾ, ਸ਼ਾਇਦ ਕੰਮਕਾਰ ਦੇ ਵਿੱਚ ਪ੍ਰਵਿਰਤ ਹੋ ਜਾਏ। ਬਟਾਲੇ ਵਿੱਚ ਮੂਲੇ ਖੱਤਰੀ ਦੀ ਲੜਕੀ ਸ਼੍ਰੀ ਸੁਲੱਖਣੀ ਨਾਲ ਆਪ ਦੀ ਮੰਗਣੀ ਹੋਈ। ਵਾਕਈ ਸ਼ੁਭ ਲੱਛਣਾਂ ਵਾਲੀ ਸੀ ਦੇਵੀ, ਜਿਸ ਦਾ ਵਕਤ ਦੇ ਅਵਤਾਰੀ ਪੁਰਸ਼ ਨਾਲ ਸੰਬੰਧ ਜੁੜਿਆ। ਬਰਾਤ ਚਲੀ, ਪਰ ਬਰਾਤ ਦੇ ਵਿੱਚ ਆਮ ਬਰਾਤੀ ਘੱਟ ਨੇ, ਸਾਧੂ ਜ਼ਿਆਦਾ ਨੇ, ਜੋਗੀ ਜ਼ਿਆਦਾ ਨੇ, ਜੰਗਮ ਜ਼ਿਆਦਾ ਨੇ, ਫਕੀਰ ਜ਼ਿਆਦਾ ਨੇ। ਰੂਹੇ ਜ਼ਮੀਨ ਤੇ ਇਸ ਤਰ੍ਹਾਂ ਦੀ ਬਾਰਾਤ ਪਹਿਲੀ ਦਫਾ ਚਲੀ ਜਿਹਦੇ ਚ ਆਮ ਰਿਸ਼ਤੇਦਾਰ ਤੇ ਘੱਟ ਨੇ, ਸੰਤ ਜ਼ਿਆਦਾ ਨੇ, ਭਗਤ ਜ਼ਿਆਦਾ ਨੇ, ਫਕੀਰ ਜ਼ਿਆਦਾ ਨੇ, ਜੰਗਮ ਜ਼ਿਆਦਾ ਨੇ, ਜੋਗੀ ਜ਼ਿਆਦਾ ਨੇ। ਇਹ ਬਰਾਤ ਜਦ ਬਟਾਲੇ ਪਹੁੰਚੀ, ਮੂਲਾ ਖੱਤਰੀ ਨੂੰ ਮਾਯੂਸੀ ਹੋਈ, ਇਹ ਮੁੰਡਾ ਤੇ ਸੰਤ ਹੈ, ਤਦੀ ਤੇ ਬਰਾਤ ਦੇ ਚ ਇਤਨੇ ਸੰਤ ਆਏ ਨੇ। ਨੀਅਤ ਬਦਲ ਗਈ ਮੂਲੇ ਖੱਤਰੀ ਦੀ, ਬਈ ਮੈਂ ਆਪਣੀ ਬੱਚੀ ਦਾ ਗਲਤ ਥਾਂ ਤੇ ਰਿਸ਼ਤਾ ਕਰ ਬੈਠਾ। ਐਸੀ ਕੰਧ ਦੇ ਕੋਲ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮੰਜਾ ਲਗਵਾਇਆ ਔਰ ਬਿਠਾਇਆ, ਜਿਹੜੀ ਕੰਧ ਗਿਰਨ ਵਾਲੀ ਸੀ। ਨੀਅਤ ਇਹ ਸੀ ਇਹ ਕੰਧ ਗਿਰ ਜਾਏ ਗੁਰੂ ਨਾਨਕ ਤੇ, ਤਾਂ ਕਿ ਰਿਸ਼ਤਾ ਟੁੱਟ ਜਾਏ। ਬੈਠੇ ਨੇ ਗੁਰੂ ਨਾਨਕ ਕਾਫੀ ਦੇਰ ਤੋਂ, ਕੰਧ ਗਿਰੀ ਨਹੀਂ। ਮੂਲੇ ਖੱਤਰੀ ਨੇ ਕੁਛ ਇੱਕ ਨੂੰ ਇਸ਼ਾਰਾ ਕਰਵਾਇਆ, ਧੱਕਾ ਦਿਓ ਕੰਧ ਨੂੰ। ਜਦ ਕੁਛ ਧੱਕਾ ਦੇਣ ਲੱਗੇ ਨੇ, ਬੁਲੰਦ ਬਾਂਗ ਗੁਰੂ ਨਾਨਕ ਬੋਲਦੇ ਨੇ, ਇਹ ਦੀਵਾਰ ਨਹੀਂ ਗਿਰੇਗੀ, ਇਹ ਰਹਿੰਦੀ ਦੁਨੀਆ ਤੱਕ ਸਾਡੇ ਵਿਆਹ ਦੀ ਨਿਸ਼ਾਨੀ ਰਹੇਗੀ। ਅੱਜ ਵੀ ਉਹ ਕੰਧ ਬਟਾਲੇ ਦੇ ਵਿੱਚ ਮੌਜੂਦ ਹੈ ਔਰ ਬੜਾ ਸੁੰਦਰ ਗੁਰਦੁਆਰਾ, ਜਿਸ ਦਾ ਨਾਂ ਹੈ ਗੁਰਦੁਆਰਾ ਕੰਧ ਸਾਹਿਬ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਨੰਦ ਕਾਰਜ ਦੀ ਯਾਦਗਾਰ।